ਹੰਦੀ ਪੈਸੇਪੁਰ ਜੀ ਕੀ ਨਾਮ ਡਾਡਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਾਈ ਅਮਰਜੀਤ ਸਿੰਘ ਅਕਾਲੀ ਦਲ ਵਾਰਿਸ ਪੰਜਾਬ ਸਟੇਟ ਕਮੇਟੀ ਤਾਂ ਪੈਸੇਪੁਰ ਜੀ ਜਿਹੜਾ ਭਾਈ ਅਮਰਤਪਾਲ ਸਿੰਘ ਜੀ ਤੇ ਤੀਜੀ ਵਾਰ ਇਹਨੇ ਸੇ ਲੱਗੀ ਆ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੋ ਤੇ ਤੁਹਾਡੇ ਵੱਲੋਂ ਕੀ ਉਪਰਾਲੇ ਕੀਤੇ ਜਾ ਰਹੇ ਨੇ ਵੇਖੋ ਜੀ ਇਹ ਸਭ जग ਜਾਣਦਾ ਕਿ ਭਾਈ ਅਮਰਤਪਾਲ ਸਿੰਘ ਨੇ ਕੋਈ ਮੇਜਰ ਕ੍ਰਾਈਮ ਨਹੀਂ ਕੀਤਾ ਕੋਈ ਕਤਲ ਨਹੀਂ ਤੁਸੀਂ ਸਭ ਜਾਣਦੇ ਜੀ ਨਾ ਉਹਨਾਂ ਨੇ ਕੋਈ ਨਸ਼ਾ ਵੇਚਿਆ ਪਰ ਫਿਰ ਵੀ ਉਹਦੇ ਤੇ ਅੱਜ ਤੀਜੀ ਵਾਰ ਐਨਐਸਐਲ ਲਗਾਈ ਗਈ ਜੋ ਸਰਾਸਰ ਗਲਤ ਆ ਇੱਕ ਤਰਫੀ ਤਾਂ ਸਹੀ ਆ ਉਹਦੇ ਵਾਸਤੇ ਅਸੀਂ ਸੁਪਰੀਮ ਕੋਰਟ ਦਾ ਦਰਵਾਜ਼ਾ ਵੀ ਖੜਕਾਵਾਂਗੇ ਤੇ ਇੱਕ ਅਸੀਂ ਪ੍ਰੋਗਰਾਮ ਵਿੱਚ ਲਿਖਿਆ ਹੈ ਕਿ ਡੀਸੀ ਸਾਹਿਬ ਜੀ ਨਹੀਂ ਆ ਤੇ ਹੀਆ ਜ਼ਿਲ੍ਹਿਆਂ ਦੇ ਉਹਨਾਂ ਨੂੰ ਮੰਗ ਪੱਤਰ ਦਿਵਾਇਆ ਕਿਉਂਕਿ ਇਸ ਦੇਸ਼ ਵਿੱਚ ਇੱਕ ਇੱਕ ਕਾਨੂੰਨ ਇੱਕ ਦੇਸ਼ ਤੇ ਇੱਕ ਕਾਨੂੰਨ ਨਹੀਂ ਚੱਲ ਰਿਹਾ ਜੇ ਅਸੀਂ ਵੇਖੀਏ ਲਾਗੇ ਸਟੇਟਾਂ ਦੂਜੀਆਂ ਵਾਲਾ ਹਰਿਆਣਾ ਤੁਹਾਡੇ ਗਵਾਂਢਿਆ ਜਿਉ ਨੂੰ ਪੰਜਾਬ ਦਾ ਛੋਟਾ ਭਾਈ ਦੱਸਿਆ ਜਾਂਦਾ ਨੂੰ ਦੇ ਵਿੱਚ ਕਿੰਨੇ ਉਥੇ ਕਤਲ ਹੋਏ ਕਿੰਨੇ ਠਾਣੇ ਤੇ ਹਮਲੇ ਹੋਏ ਕਿੰਨੇ ਦੰਗੇ ਹੋਏ ਕਿਸੇ ਤੇ ਐਨਐਸਏ ਲੱਗੀ ਜੇ ਗੁਜਰਾਤ ਦੀ ਗੱਲ ਕਰੀਏ ਬਹੁਤ ਮੋਦੀ ਸਾਹਿਬ ਦੀ ਸਟੇਟ ਆ ਉੱਥੇ ਕਿੰਨੇ ਬੰਦੇ ਦਾ ਕਤਲ ਹੋਇਆ 2002 ਚ ਉੱਥੇ ਕਿਤੇ ਐਨਐਸਏ ਲੱਗੀ ਦਿੱਲੀ ਦੇ ਵਿੱਚ ਵੇਖ ਲਓ ਕਿੰਨੇ 3000 ਸਿੱਖ ਦਾ ਕਤਲ ਹੋਇਆ ਕਿਸੇ ਦੱਸੋ ਕਿਦੇ ਐਨੇ ਕਿਉਂਕਿ ਕਿ ਇਹ ਸਿੱਖਾਂ ਵਾਸਤੇ ਹੀ ਹੈ ਅਹੀਂ ਤੁਹਾਡੇ মিডিਆ ਨੇ ਇਹੋ ਹੀ ਬੇਨਤੀ ਕਰਨੀ ਚਾਹੀਦੀ ਹੈ ਵੀ ਵੇਖੋ ਰਾਜ ਬਣਾਣਾ ਧਰਮ ਚਲੇ ਹੈ ਧਰਮ ਬਿਨਾਂ ਸਭ ਦਲੇ ਮਰੇ ਜੇ ਸਦਾਜ ਦੇ ਵਿੱਚ ਧਰਮ ਨਹੀਂ ਉਹ ਜਿਆਦਾ ਦੇਰ ਰਾਜ ਨਹੀਂ ਚੱਲਦਾ ਤੇ ਸਰਕਾਰ ਨੂੰ ਇਹ اپیل ਕਰਨੀ ਚਾਹਦੇ ਕਿ ਇਹ ਤਕੀਸ਼ਾਈ ਬੰਦ ਕੀਤੀ ਜਾਵੇ ਤੇ ਜਿਹੜੀ ਐਨਐਸਏ ਨੂੰ ਰੋਕਿਆ ਜਾਵੇ ਕਿਉਂਕਿ ਹਰ ਇੱਕ ਨੂੰ ਹੱਕ ਆ ਆਪੋ ਆਪਣੇ ਵਿਚਾਰ ਰੱਖਣ ਆ ਪਿਛਲੀ ਦਿਨੀ ਨਾ ਕੁਝ ਲਿ ਸਟਾਂ ਜਾਰੀ ਹੁੰਦੀਆਂ ਨੇ ਉਹਨਾਂ ਲਿ ਸਟਾਂ ਦੇ ਵਿੱਚ ਜਿਹੜੇ ਸਿੱਖ ਪ੍ਰਚਾਰਕ ਨੇ ਜਿਹੜੇ ਆਪਣਾ ਪਹਿਚਾਨ ਰੱਖਦੇ ਨੇ ਉਹਨਾਂ ਵੱਲੋਂ ਕਿਹਾ ਗਿਆ ਕਿ ਇਹਨਾਂ ਨੂੰ ਖਤਰਾ ਸੀ ਤੇ ਤੀਜੀ ਵਾਰੀ ਜਿਹੜੀ ਐਨਐਸਏ ਤਾਂ ਲੱਗੀ ਏ ਕਿ ਉਹ ਸੱਚ ਹੈ ਵੇਖੋ ਜੀ ਉਹਨਾਂ ਪ੍ਰਚਾਰਕਾਂ ਵੱਲੋਂ ਖੇਦੀ ਵੀ ਕੀਤੀ ਕਿ ਸਾਨੂੰ ਕੋਈ ਪਤਾ ਨਹੀਂ ਸਾਡੇ ਸਰਕਾਰ ਨੇ ਗਲਤ ਨਾ ਦਿੱਤੀ ਤੁਹਾਨੂੰ ਪਤਾ ਹੀ ਹੋਗਾ ਉਹਨਾਂ ਦੇ ਪਤੀ ਕਰਵਾ ਵੀ ਗਿਆ ਕਿਉਂਕਿ ਇਹ ਦੇ ਇੱਕ ਨਾ ਤੁਹਾਨੂੰ ਹੀ ਪਤਾ ਜੋ ਕੁਝ ਹੋ ਰਿਹਾ ਜੋ ਕੁਝ ਜੇ ਮੀਡੀਆ ਨੂੰ ਕੀਤਾ ਜਿਹੜਾ ਮੋਦੀ ਮੀਡੀਆ ਵੱਲੋਂ ਤੁਸੀਂ ਚੰਗੀ ਤਰ੍ਹਾਂ ਜਾਣਦੇ ਜੀ ਕਿਉਂਕਿ ਉਹਨਾਂ ਵੱਲੋਂ ਜਿਨ੍ਹਾਂ ਤੇ ਨਾ ਆਇਆ ਉਹ ਕਹਿੰਦੇ ਸਾਨੂੰ ਪਤਾ ਕੋਈ ਨਹੀਂ ਸਾਨੂੰ ਕੋਈ ਖਤਰਾ ਨਹੀਂ ਤੇ ਸਰਕਾਰ ਤੱਕ ਇਹ ਨਾ ਕਰੀ ਇਹਨੂੰ ਖਤਰਾ ਬੰਚੜੀ ਸਾਹਿਬ ਆ ਕੱਲ ਇੱਕ ਵੀਡੀਓ ਜਾਰੀ ਹੁੰਦੀ ਹੈ ਤੂਫਾਨ ਸਿੰਘ ਦੀ ਤੇ ਤੂਫਾਨ ਸਿੰਘ ਨੇ ਆਖਿਆ ਕਿ ਮੈਂ ਕਈਆਂ ਬਹੁਤ ਆਈਆਂ ਸਾਲਾਂ ਤੋਂ ਮੈਂ ਚੁੱਪ ਹਾਂ ਮੈਂ ਭੁੱਲਿਆ ਨਹੀਂ ਤੇ ਕਾਲੀ ਦਲ ਵਾਰਸ ਪੰਜਾਬ ਤੇ ਸਾਰਾ ਉਹਨੇ ਯਾਰ ਉਗਲਿਆ ਤੇ ਜਿਹੜਾ ਅਜਨਾਲਾ ਕਾਂਡ ਹੋਇਆ ਸੀ ਸਾਰਾ ਉਸੇ ਦੇ ਕਰਕੇ ਹੋਇਆ ਸੀ ਕਾਰਨ ਕੀ ਹੈ ਕਿ ਉਹ ਅਕਾਲੀ ਦਲ ਵਾਟਸਪੰਜਾਬ ਦੇ ਖਿਲਾਫ ਬੋਲਿਆ ਮੇਖੋ ਜੀ ਪਹਿਲੀ ਕਹਿਆ ਜਿਹੜਾ ਅਜਨਾਲਾ ਕਾਂਡ ਹੈ ਉਹਦੇ ਵਿੱਚ ਜਿਹੜੇ ਭਾਈ ਅਮਰਤਪਾਲ ਸਿੰਘ ਦੇ ਸਮਰਥਕ ਆ ਜਾਂ ਕੋਈ ਪਪਲ ਪ੍ਰੀਜ਼ ਆ ਕਾਫੀ ਪੜੇ ਲਿਖੇ ਬੰਦੇ ਇੰਜੀਨੀਅਰ ਬੰਦੇ ਆ ਜਿਹੜੇ ਉਹਨਾਂ ਭਾਈ ਭਾਈ ਕੁਆਲਟੀ ਦੇ ਸਾਰੇ ਨੌਜਵਾਨ ਹੀ ਮੈਨੂੰ ਦੱਸੋ ਵੀ ਉਹਨਾਂ ਦੇ ਤਾਂ ਡਾਂਗਾ ਆ ਸਕਦੀਆਂ ਇਹੋ ਜਿਹਾ ਮੇਰੇ ਤੂਫਾਨ ਸਿੰਘ ਰਗੇ ਵੀਰ ਹੀ ਨਾ ਇਹਨਾਂ ਦੀ ਉਹ ਦੇਣ ਹੀ ਊੜਾ ਕਾੜ ਬਾਕੀ ਉਹਦਾ ਅਕਾਲੀ ਦਲ ਵਾਰਸ ਪੰਜਾਬ ਨਾਲ ਕੋਈ ਵਾਸਤਾ ਨਹੀਂ ਰਿਹਾ ਉਹਨੇ ਜਿਹੜੀ ਚੋਣ ਵੀ ਲੜੀ ਆ ਜਿਮਨੀ ਚੋਣ ਅਜਨਾਲਾ ਉਹ ਉਹਨੇ ਅਕਾਲੀ ਦਲ ਮਾਨ ਵਾਲੋਂ ਲੜੀ ਤੇ ਵੇਖੋ ਜੀ ਉਹਨਾਂ ਦੇ ਯਾਰ ਉੱਗਲਣਾ ਹੀ ਆ ਉਹਦਾ ਹੁਣ ਕੋਈ ਇਤਰਾਜ ਨਹੀਂਗਾ ਕਿਉਂਕਿ ਵਿਰੋਧੀ ਦਾ ਕੰਮ ਕੀ ਆ ਉਹ ਇਹ ਨਾ ਕਹਿਣ ਕਿ ਮੈਂ ਚੋਪੀ ਜੋ ਕਹਿਣਾ ਕਹੋ ਕਿਉਂਕਿ ਉਹ ਵਿਰੋਧੀ ਆ ਵਿਰੁੱਧ ਜੇ ਬੋਲਣ ਦੇ ਆ ਉਹ ਕੱਲਾ ਨਹੀਂ ਤੂਫਾਨ ਜਿਹੜਾ ਦੂਜੇ ਕਹੜੇ ਨਹੀਂ ਬੋਲਣ ਦੇ ਵੰਟੀ ਸਾਹਿਬ ਵੇਖੋ ਆਹੀ ਆਨੇ ਆ ਵੀ ਮੈਂ ਤੇ ਇਹੋ ਹੀ ਬੇਨਤੀ ਕਰਦਾ ਜਿਹੜੀਆਂ ਪੰਥਕ ਤਰਾਪ ਪਾਉਂਦੀਆਂ ਨੇ ਆਪਣੇ ਆਪ ਨੂੰ ਪੰਜਾਬ ਦੀਆਂ ਵੇਖੋ ਨਾ ਪੰਥਕ ਹੋ ਕੇ ਪੰਥ ਦੀ ਬਰਬਾਦੀ ਨਾ ਕਰੋ ਸਾਰਿਆਂ ਨੂੰ ਬੇਨਤੀ ਆ ਵੀ ਇਕੱਤਰ ਹੋਈਏ ਫੇਰ ਹੀ ਅਸੀਂ ਕਿਸੇ ਮਿਸ਼ਨ ਦੀ ਪ੍ਰਾਪਤੀ ਕਰ ਸਕਦੇ ਹੁਣ ਕਿੰਨੇ ਦਲ ਬਣਿਆ 23 ਜਿਲੇ ਤੇ 23 ਅਕਾਲੀਦਲ ਬਣੇ ਆ ਤੁਸੀਂ ਜਾਣਦੇ ਹੋਗੇ ਪੱਤਰਕਾਰ ਸਾਹਿਬ ਮੈਂ ਤੁਹਾਨੂੰ ਗਿਣਾ ਹੀ ਨਹੀਂ ਸਕਦਾ ਅਕਾਲੀਦਲਾਂ ਦੇ ਨਾਂ ਜਿੰਨੇ ਤੁਹਾਡੇ ਅਕਾਲੀਦਲ ਤੇ ਹੋ ਅਕਾਲੀਦਲ ਪਤਾ ਹੀ ਨਹੀਂ ਕਿੰਨੇ ਆ ਹੈ ਸਧਾਰ ਲੈ ਦੂਜਾ ਬਾਦ ਅਕਾਲੀਦਲ ਕਹਿੰਦਾ ਮੈਂ ਤੇ ਇਹੋ ਹੀ ਬੇਨਤੀ ਸਾਰਿਆਂ ਨੂੰ ਕਰਦਾ ਵੀ ਭਾਈ ਜੇ ਤੁਸੀਂ ਪੰਥਕ ਜੀ ਤੇ ਪੰਥਕ ਇਕੱਤਰ ਹੋ ਇਕੱਠ ਕਰੋ ਤੇ ਇੱਕ ਪਲੇਟਫਾਰਮ ਤੇ ਹੋ ਤੇ ਪੰਥ ਦੀ ਭਲਾਈ ਕਰੋ ਪੰਥ ਨੂੰ ਜੜੋ ਮੇਰੀ ਇਹੋ ਹੀ ਵਾਰ ਰੱਬਾਨੇ ਬੇਨਤੀ ਆ ਕਿ ਉਹ ਵੀ ਮੇਰੇ ਅਭੀਰਿਆ ਤੂਫਾਨੀ ਛੋਟਾ ਨੂੰ ਇਹ ਨਾ ਵੀ ਨਾ ਇਹ ਜਿਆ ਬੇਟਾ ਨਾ ਕਰੋ ਕੰਮ ਤੇ ਨਾ ਕੌਮ ਦੀ ਬਰਬਾਦੀ ਕਰੋ। ਵੰਚੀੜੀ ਸਾਹਿਬ ਜਿਸ ਤਰ੍ਹਾਂ ਕਾਂਗਰਸ ਪਾਰਟੀ ਹੋਈ ਅਕਾਲੀ ਦਲ ਬਾਦਲ ਪਾਰਟੀ ਹੋਈ ਤਾਂ ਇਹ ਹੁਣ ਜਿਹੜੀ ਹੈ ਸੱਤਾ ਧਿਰ ਦੇ ਵਿੱਚ ਆਮ ਆਦਮੀ ਪਾਰਟੀ ਆ ਇਹਨਾਂ ਪਾਰਟੀਆਂ ਦੇ ਵਿੱਚ ਬੜੇ ਬੜੇ ਤਗੜੇ ਜਿਹੜੇ ਕਾਂਡ ਵਾਪਰੇ ਨੇ। ਠੀਕ ਹੈ ਜੀ। ਜਿਹੜੀ ਅਕਾਲੀ ਦਲ ਵਾਰਸ ਪੰਜਾਬ ਦੀ ਆ ਅਜੇ ਤੇ ਪਾਰਟੀ ਸ਼ੁਰੂ ਹੀ ਹੋਈ ਆ। ਅਜੇ ਆਪਣੇ ਪੈਰ ਪਸਾਰ ਰਹੀ ਆ। ਤੇ ਇਹਦੇ ਖਿਲਾਫ ਕਈ ਇਹੋ ਜਿਹੇ ਬਲਾਰੇ ਬੋਲਣ ਦੇ ਨੇ ਕਿ ਉਹਨਾਂ ਨੂੰ ਇਸ ਪਾਰਟੀ ਤੋਂ ਕੀ ਖਤਰਾ ਏ ਤੇ ਜਿਨ੍ਹਾਂ ਨੇ ਇਹ ਇਹ ਤਗੜੇ ਕਾਂਡ ਕੀਤੇ ਤਾਂ ਉਹਨਾਂ ਦੇ ਪ੍ਰਤੀ ਉਹ ਬੋਲਦੇ ਨਹੀਂ ਆ ਕੀ ਕਹਿਣਾ ਚਾਹੋਗੇ ਇੱਥੇ ਵੇਖੋ ਜੀ ਸਭ ਤੋਂ ਵੱਡਾ ਖਤਰਾ ਕੀ ਆ ਕੁਰਸੀ ਸਿਆਸੀ ਜ਼ਮੀਨ ਉਹਨਾਂ ਦੇ ਪੈਰਾਂ 'ਤੇ ਲੁੱਕ ਕੇ ਸਕਈਏ ਹੋਰ ਕੋਈ ਖਤਰਾ ਨਹੀਂ ਕਰ ਕਿਉਂਕਿ ਕਾਂਗਰਸ ਨੇ ਪਤਾ ਤੇ आम आदमी ਨੂੰ ਪਤਾ ਤੇ ਜਿਹੜੇ ਸਾਡੇ ਪੰਥ ਕਿਆ ਉਹਨਾਂ ਤੋਂ ਮੈਂ ਬੇਨਤੀ ਬਾਰ-ਬਾਰ ਕਰਦਾ ਕਿ ਜਿਹੜਾ ਪੰਥ ਕਿਆ ਜਿਹਨੂੰ ਪੰਥ ਅੱਗੇ ਲਾਉਂਦਾ ਉਹਨੂੰ ਲਾ ਲਓ ਭਰਾਓ ਬਾਕੀ ਮੈਂ ਆੜੇ 70 ਸਾਲ ਵਾਲੇ ਸਾਡੇ ਬਿਆੜਾ ਨਾ ਖਾਸ ਕਰ ਨੌਜਵਾਨ ਨੂੰ ਬੇਨਤੀ ਕਰਦਾ ਜੇ ਬੁੱਢੇ ਘਰੋਂ ਲਾ ਲੋਗੇ ਤੇ ਤੁਸੀਂ ਕਾਮਯਾਬ ਹੋ ਸਕਦੇ ਜੀ ਕਿਉਂਕਿ ਇਹਨਾਂ ਖੜਾ ਨਹੀਂ ਛੱਡਣਾ ਜਿਨ੍ਹਾਂ ਨੇ 30-30 ਸਾਲ ਮੰਤਰੀ ਰਹਿ ਕੇ ਆਉਂਦੇ ਹੀ ਪੰਜਾਬ ਦਾ ਸੁਧਾਰ ਕਰਾਂਗੇ ਮੈਂ ਸੁਖਬੀਰ ਜੀ ਨੇ ਪੰਜਾਬ ਨੂੰ ਪੰਜਾਬ ਬਣਾਵਾਂਗੇ ਪੰਜਾਬ ਬਰਬਾਦ ਪੜਾਓ ਕਹਿੰਦੇ ਕਿਤਾ ਨਾ ਕਰੀਏ ਮੈਂ بار بار ਇਹੋ ਬੇਨਤੀ ਕਰਦਾ ਵੀ ਇਕੱਠੇ ਹੋ ਕੇ ਇੱਕ ਪਲੇਟਫਾਰਮ ਦੇ ਹੋਗੇ ਜਿਹਨੂੰ ਕੌਮ ਚਾਹੁੰਦੀ ਆ ਉਹਨੂੰ ਪੰਥ ਬਣਾ। ਸੱਤਾਧਿਰ ਵੱਲੋਂ ਉਹਨੂੰ ਅੱਗੇ ਸੱਤਾਧਿਰ ਵੱਲੋਂ ਯੁੱਧ ਨਸ਼ਾ ਵਿਰੁੱਧ ਇੱਕ ਮਹਿਮ 체ੜੀ ਗਈ ਆ ਤੇ ਰੈਲੀਆਂ ਵੀ ਕੱਢਦੇ ਪਏ ਨੇ ਵੰਜੜੀ ਸਾਹਿਬ ਕੀ ਰੈਲੀਆਂ ਕੱਢਣ ਦੇ ਨਾਲ ਨਸ਼ੇ ਤੇ ਰੋਕ ਲੱਗੇਗੀ ਮਾਵਾਂ ਦੇ ਪੁੱਤ ਬਚ ਜਾਣਗੇ ਦੇਖੋ ਜੀ ਜੇੜੀਆਂ ਤੇ ਰੈਲੀਆਂ ਜਿੰਨੀਆਂ ਮਰਜੀ ਖੜੀ ਆ ਜਮੀਨੀ ਪੱਧਰ ਤੇ ਸਾਨੂੰ ਵੇਖਣ ਦੀ ਲੋੜ ਆ ਤੁਸੀਂ ਰੋਜ਼ ਪਿੰਡਾਂ 'ਚ ਘੁੰਮ ਰਹੇ ਜੀ ਕਿੰਨਾ ਕ ਨਸ਼ਾ ਰੋਕਿਆ ਮੈਂ ਨਸ਼ੇ ਦੀ ਗੱਲ ਤੁਹਾਂ ਕੀਤੀ ਹੈ ਹਾਂਜੀ ਪੀ ਦੱਸੋ ਰੁਪਿਆ ਕਿੱਥੇ ਆ ਅਜੇ ਕਲਮ ਜੀਠੇ ਦਾ ਕਾਂਡ ਵੇਖ ਲਓ ਪੀ ਉੱਥੇ ਮੌਤਾਂ ਦੀ ਗਿੰਦੀ ਪਹੁੰਚ ਗਈ ਆ ਲੁਧਿਆਣੇ ਕੱਲ ਤਿੰਨ ਮਰੇ ਨਸ਼ਾ ਜਗਾ ਜਗਾ ਤੇ ਵੇਖ ਰਿਹਾ ਕੋਈ ਰੋਕ ਟੋਕ ਨਹੀਂ ਗੀ ਵੇ ਚ ਜਿੱਥੋਂ ਮਰਜੀ ਖਰੀਦੋ ਮੈਨੂੰ ਦੱਸੋ ਵੀ ਇੱਥੇ ਕਿੱਥੇ ਜਾਂਦੇ ਸਾਂ ਵਿਰੋਧ ਜਿਹਦੇ ਆ ਇਹ ਤੇ ਸਿਰਫ ਇੱਕ ਅਮਰਤਪਾਲ ਦੇ ਵਿਰੋਧ ਯੁੱਧ ਦੀ ਲੋੜ ਆ ਇਧਰ ਜ਼ਰੂਰ ਲੱਗ ਰਿਹਾ ਕਿ ਜਿਹੜੇ ਨਸ਼ਾ ਰੋਕਣ ਉਹਨਾਂ ਨੂੰ ਅੰਦਰ ਭੇਜੋ ਵੇਚਣ ਵਾਲਿਆਂ ਦਾ ਕੋਈ ਗੁਨਾਹ ਨਹੀਂ ਕੀ ਭਾਈ ਸਾਹਿਬ ਤੇ ਜਿਹੜੀ ਤੀਜੀ ਵਾਰ ਐਨਐਸਏ ਲੱਗੀ ਆ ਤੇ ਤੁਸੀਂ ਹਰ ਜ਼ਿਲ੍ਹੇ ਦੇ ਡੀਸੀ ਸਾਹਿਬ ਨੂੰ ਇੱਕ ਮੰਗ ਪੱਤਰ ਦੇਣ ਜਾ ਰਹੇ ਜੋ ਉਹਦੇ ਨਾਲ ਕਿੰਨਾ ਕ ਫਰਕ ਪਵੇਗਾ ਵੇਖੋ ਜੀ ਫਰਕ ਪੈਣਾ ਨਾ ਪੈਣਾ ਸਾਡਾ ਕੰਮ ਆਉਣਾ ਦਰਵਾਜੇ ਅਸੀਂ ਉੱਪਰ ਤੱਕ ਇਹ ਗੱਲ ਭੇਜਣੀ ਆ ਕਿ ਸਾਡੇ ਨਾਲ ਨਜਾਇਜ਼ ਹੋ ਰਹੀ ਹੈ ਸਾਡੇ ਨਾਲ ਧੱਕਾ ਹੋ ਰਿਹਾ ਸਾਡੇ ਨਾਲ ਬੇਤਕਰਾ ਹੋ ਰਿਹਾ ਅਸੀਂ ਹਵਾਲੇ ਵੀ ਦੇਣੇ ਆ ਇਹ ਕਿ ਦੂਜੇ ਬੰਨੇ ਕਿਉਂ ਨਹੀਂ ਹੋ ਰਹੇ ਕਿਉਂਕਿ ਸਾਡਾ ਇਹ ਫਰਜ ਆ ਸਾਡਾ ਇਹ ਹੱਕ ਆ ਇਹ ਕਰਨ ਦਾ ਇਸ ਕਰਕੇ ਅਸੀਂ ਸਾਰੀਆਂ ਜਿਹੜੇ ਆ ਮੰਗ ਪੱਤਰ ਦੇਵਾਂਗੇ ਤੇ ਜੋ ਕਾਨੂੰਨੀ ਵੀ ਲੜਾਈ ਆ ਉਹ ਵੱਧ ਵੱਧ ਲੜਾਂਗੇ ਕੁਸੀਂ ਸਰਕਾਰ ਕਾ ਕਪੀ ਚਾਲਕ ਚਾਉਣੀ ਚਾਹੀਦੀ ਹੈ ਲੈ ਸਰਕਾਰ ਨੂੰ ਤੁਸੀਂ ਕਹਿ ਰਹੇ ਹੋ ਕਿ ਸਰਕਾਰ ਹੀ ਫਟਾਕਾ ਰਹੀ ਹੈ ਜਦੋਂ ਸੁਣੂਗਾ ਲੇਖੋ ਜੀ ਸਰਕਾਰ ਜਿਹੜੀ ਡੀਸੀ ਹੈ ਉਹ ਐਡਮਿਨ ਸਟੇਟ ਨੇ ਠੀਕ ਅਸੀਂ ਉਹਨਾਂ ਦੇ ਕੋਲ ਜਾਣਾ ਸਰਕਾਰ ਮੰਤਰੀਆਂ ਕੋ ਨਹੀਂ ਜਾਣਾ ਕਿਸੇ ਐਮਐਲਏ ਕੋ ਵਿਰੋਧੀ ਤਿਰ ਕੋ ਨਹੀਂ ਜਾਣਾ ਬਾਕੀ ਜਿਹੜੀ ਸੁਪਰੀਮ ਕੋਰਟ ਆ ਉਹ ਅਦਾਲਤ ਹੈ ਜਿਹੜੀ ਸਾਡਾ ਫਰਜ਼ ਹੈ ਉਹਨਾਂ ਤੱਕ ਜਾਣਾ ਪਹੁੰਚਾ ਕੇ ਅਦਾਲਤਾਂ ਤੇ ਇਹ ਨਾਮ ਮਿਲਣਾ ਜਾਂ ਨਾ ਮਿਲਣਾ ਇਹ ਉਹਨਾਂ ਦਾ ਵਾਸ ਹੈ ਕਿਉਂਕਿ ਨਾਮ ਦੇਣਾ ਨਾ ਦੇਣਾ ਇਹ ਅਦਾਲਤ ਦਾ ਵਾਸ ਹੈ ਜਾਂ ਡੀਸੀ ਸਾਹਿਬਾਂ ਦਾ ਵੀ ਇਹ ਉੱਪਰ ਤੱਕ ਪਹੁੰਚਾਉਣੀ ਹੈ ਰਾਸ਼ਟਰਪਤੀ ਤੱਕ ਗੱਲ ਪਹੁੰਚਾਉਣੀ ਆ ਇਹ ਉਹਨਾਂ ਦਾ ਫਰਜ਼ ਬਣਦਾ ਕਿਉਂਕਿ ਇਹ ਸਿੱਧਾ ਐਡਮਿਨਿਸਟਰेटर ਦਾ ਡੀਸੀ ਸਾਹਿਬ ਸਿੱਧਾ ਰਾਸ਼ਟਰਪਤੀ ਨਾਲ ਲੇਟ ਡੇ ਇਨ ਦਾ ਫਰਜ਼ ਹੈ ਸਾਡਾ ਵੀ ਉਹਨਾਂ ਤੱਕ ਜਾਣਾ ਸਾਡੇ ਇਹ ਪ੍ਰਚਾਰ ਵੀ ਆ ਕਿਉਂਕਿ ਜੇ ਚੁੱਪ ਬਹਿ ਰਵਾਂਗੇ ਤੇ ਸਰਕਾਰ ਨੂੰ ਕੀ ਜਾਂ ਡੀਸੀ ਸਾਹਿਬ ਨੂੰ ਕੀ ਜਾਂ ਅਦਾਲਤਾਂ ਨੂੰ ਕੀ ਇਹ ਸਾਡਾ ਇੱਕ ਹੱਕ ਆ ਬੁਨਿਆਦੀ ਹੱਕ ਆ ਸਾਡਾ ਹਾਂਜੀ ਧੰਨਵਾਦ ਤਾਂ ਵਾਹਿਗੁਰੂ ਸਾਹਿਬ ਜੀ ਕੀ ਨਾਮ ਪਸ ਹਾਂਜੀ ਭਾਈ ਹਰਪ੍ਰੀਤ ਸਿੰਘ ਤੋਂੜ ਜੀ ਵਾਹਿਗੁਰੂ ਜਿੱਕਾ ਕਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਹਿਬ ਭਾਈ ਅਮਰਪਾਲ ਸਿੰਘ ਕੇ ਐਨਐਸਐਲ ਇਹ ਜਿਹੜੀ ਆ 3ਵੀਂ ਵਾਰ ਲੱਗੀ ਹੈ ਉਹ ਤੁਹਾਡੀ ਪਾਰਟੀ ਵੱਲੋਂ ਵਾਰਿਸ ਪੰਜਾਬ ਦੇ ਕਾਂਗਦੀਲ ਵੱਲੋਂ ਸੀ ਸਹਿਬਾਨ ਨੂੰ ਮੰਗ ਪੱਤਰ ਦਿੱਤੇ ਜਾ ਰਹੇ ਨੇ ਕੀ ਵਿਰੋਧ ਕਰਦੇ ਅਸੀਂ 27 ਤਰੀਕ ਮੰਗਲਵਾਰ ਨੂੰ ਪੂਰੇ ਪੰਜਾਬ ਚ ਸਾਰੇ ਜ਼ਿਲ੍ਹਿਆਂ ਦੇ ਵਿੱਚ ਸਾਰੇ ਜ਼ਿਲ੍ਹਿਆਂ ਦੇ ਵਿੱਚ ਮੰਗ ਪੱਤਰ ਦੇਣ ਜਾ ਰਹੇ ਹਾਂ ਸਰਕਾਰ ਕਾ ਨੇ ਇਹੋ ਹੀ ਸਾਡਾ ਮੰਗਵਾ ਪੀ ਜਿਹੜੀ ਐਨਐਸਏ ਆ ਇਹ ਗੈਰਵਾਜਬ ਆ ਉਹਨਾਂ ਦੇ ਭਾਈ ਅਮਰਪਾਲ ਸਿੰਘ ਦਾ ਜਾਂ ਉਹਨਾਂ ਦੇ ਸਾਥੀਆਂ ਦਾ ਕੋਈ ਵੀ ਕਸੂਰ ਨਹੀਂ ਸੀਗਾ ਉਹ ਇੱਕ ਨਜਾਇਜ਼ ਇੱਕ ਉਹ ਸਿੱਖੀ ਦਾ ਪ੍ਰਚਾਰ ਕਰ ਰਹੇ ਸੀ ਲੋਕਾਂ ਨੂੰ ਅਮਰ ਤਸ਼ਕਾਰੇ ਸੀ ਨਸ਼ਿਆਂ ਤੋਂ ਦੂਰ ਕਰ ਰਹੇ ਸੀ ਤੇ ਸਾਡੀ ਸਰਕਾਰ ਨੂੰ ਤੇ ਗੁਜਾਰਸ਼ ਹੈ ਵੀ ਉਹਨਾਂ ਦੀ ਜਿਹੜੀ ਐਨਐਸਏ ਉਹ ਰੱਦ ਕੀਤੀ ਜਾਵੇ ਇਹ ਬਿਨਾਂ ਵਜ੍ਹਾ ਤੀਜੀ ਵਾਰ ਐਨਐਸਏ ਲਾਈ ਗਈ ਆ ਦੂਜੀ ਵਾਰ ਦਾ ਵੀ ਸਾਨੂੰ ਕੋਈ ਅਜੇ ਤੱਕ ਜਵਾਬ ਨਹੀਂ ਸੀ ਮਿਲਿਆ ਵੀ ਦੂਜੀ ਵਾਰ ਕਿਉਂ ਲਾਈ ਸੀ ਨਾ ਹੀ ਹੁਣ ਤੀਜੀ ਵਾਰ ਦਾ ਜਿਹੜੇ ਕੁਝ ਨੌਜਵਾਨਾਂ ਦੇ ਨਾਮ ਲਿਖੇ ਆ ਕੋਈ ਉਹਨਾਂ ਦੇ ਨਾਮ ਕੋਈ ਪਤਾ ਲੱਗ ਰਿਹਾ ਸਾਨੂੰ ਮੀਡੀਆ ਤੋਂ ਵੀ ਸਾਨੂੰ ਇਹਨਾਂ ਉੱਤੇ ਕੋਈ ਇਲਜ਼ਾਮ ਲਾਇਆ ਉਹੀ ਵਿੱਚੋਂ ਵਿਰੋਧ ਕਰ ਰਹੇ ਵੀ ਸਾਨੂੰ ਕੋਈ ਉਹਨਾਂ ਤੋਂ ਕੋਈ ਖਤਰਾ ਨਹੀਂ ਸੀ ਭਾਈ ਸਾਹਿਬ ਤੇ ਕੋਈ ਖਤਰਾ ਨਹੀਂ ਸੀ ਪਰ ਉਹਨਾਂ ਨੇ ਫੇਰ ਵੀ ਪਤਾ ਨਹੀਂ ਸਰਕਾਰ ਕੀ ਸੋਚ ਕੇ ਸਿਰਫ ਸਰਕਾਰ ਇਸ ਗੱਲ ਤੋਂ ਡਰਦੀ ਆ ਵੀ ਇਹ ਇੱਕ ਰਾਜਸੀ ਪਾਰਟੀ ਬਣ ਰਹੀ ਆ ਇੱਕ ਸਾਡੀ ਤਲਵੰਡੀ ਸਾਬੋਦੀ ਕਾਨਫਰੰਸ ਤੋਂ ਡਰ ਕੇ ਉਹ ਇੱਕ ਦੁਆਰਾ ਉਹਨਾਂ ਨੇ ਇੱਕ ਐਨਐਸਏ ਲਾਤੀ ਆ ਕਿ ਤਾਂ ਕਿ ਇਹ ਆ ਕੇ ਕੋਈ ਇੱਕ ਸਾਡੀ ਇੱਕ ਰੋਧੀ ਧੜਾ ਜਾਂ ਸਰਕਾਰ ਤੇ ਕਾਬਜ ਨਾ ਹੋ ਸਕਣ ਇਸ ਕਰਕੇ ਉਹਨਾਂ ਨੇ ਐਨਐਸਏ ਲਾਤੀ ਆ ਤੇ ਸਾਡੀ ਇਹੋ ਜੀ ਹੁਣ ਵੀ ਹੈਗੀ ਆ ਵੀ ਅਸੀਂ ਸਾਰੇ ਆਪਣੇ ਪੰਜਾਬ ਵੱਲੋਂ ਸਾਡੇ ਇਲਾਕੇ ਨੇ ਬਹੁਤ ਘਾਟਾ ਵਾ ਸਾਡੇ ਜਿੰਨੇ ਵੀ ਕੰਮਕਾਰ ਆ ਉਹ ਰੁਕੇ ਪਏ ਆ ਸਾਡੇ ਇਲਾਕੇ ਦੀ ਕੋਈ ਆਵਾਜ਼ ਨਹੀਂ ਉਠਾਈ ਜਾ ਰਹੀ ਇਸ ਕਰਕੇ ਸਰਕਾਰ ਘੜੀ ਮੰਗ ਕਰਦੇ ਆ ਵੀ ਉਹਨਾਂ ਦੇ ਐਸੇ ਐਨਐਸਏ ਰੱਦ ਕਰਕੇ ਤੇ ਉਹਨਾਂ ਨੂੰ ਜਲਦੀ ਤੋਂ ਜਲਦੀ ਇਲਾਕੇ ਦੇ ਵਿੱਚ ਲਿਆਂਦਾ ਜਾਵੇ ਤਾਂ ਕਿ ਉਹ ਸਾਡੇ ਹਲਕੇ ਦੀ ਨੁਮਾਇੰਦਗੀ ਕਰ ਸਕਣ ਤੇ ਯੋਗ ਅਗਵਾਈ ਸਾਡੇ ਇਲਾਕੇ ਨੂੰ ਜਿਹੜੀ ਉਹ ਕਰ ਸਕਣ। ਭਾਈ ਸਾਹਿਬ ਮੇਰਾ ਨਾਮ ਦਲਜੀਤ ਸਿੰਘ ਜਵੰਦਾ ਸੇਵਾਦਾਰ ਹਲਕਾ ਪਟਿਆਲਾ। ਆਈਐਮਪੀ ਪਾਲ ਸਿੰਘ ਤੇ ਪੀਸੀ ਵਾਲ ਐਮਐਸਸੀ ਮਤਲਬ ਤੋਂ ਬਾਅਦ ਭਾਗੀ ਪਾਰਟੀ ਵਾਰਿਸ ਪੰਜਾਬ ਦੇ ਅਕਾਲੀ ਦਲ ਵਾਲੋ पीसी صاحب ਆਨੂੰ ਨਾਮ ਪਤਨ ਦਿੱਤੇ ਜਾ ਰਹੇ ਕਿਉਂਕ ਬੰਦੀ ਕੀ ਹੈ ਔਰ ਕੀ ਜਿਹੜਾ ਉਸਦੇ ਨੁਕਤੇ ਇਕੱਠੇ ਕੀਤੇ ਜਾਣ ਵੇਖੋ ਜੀ ਜਿਹੜੇ ਭਾਈ ਅਮਰਤਪਾਲ ਸਿੰਘ ਖਾਲਸਾ ਜੀ ਮੈਂਬਰ ਪਾਰਲੀਮੈਂਟ ਨੇ ਉਹਨਾਂ ਤੇ ਤੀਸਰੀ ਵਾਰ ਐਨਐਸਏ ਜਿਹੜੀ ਸਰਕਾਰ ਵੱਲੋਂ ਲਗਾਈ ਗਈ ਹੈ ਪਹਿਲੀ ਗੱਲ ਤੇ ਹਿੰਦੁਸਤਾਨ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਕਿ ਕਿਸੇ ਸਿੰਘ ਦੇ ਤੀਸਰੀ ਵਾਰ ਐਨਐਸਏ ਰੀਪੀਟ ਹੋਈ ਹੋਵੇ ਇਹ ਸਰਾ ਸਰ ਸਰਕਾਰ ਤੱਕੇਸ਼ਾਈ ਤੇ ਉਤਰੀ ਆ ਸਰਕਾਰ ਡਰੀ ਪਈ ਆ ਸਾਰੀਆਂ ਪਾਰਟੀਆਂ ਦੇ ਪੈਰ ਜਿਹੜੇ ਹਿੱਲੇ ਪਏ ਆ ਕਿਉਂਕਿ ਰਾਜਨੀਤਿਕ ਤੌਰ ਤੇ ਪਾਈ ਅਮਰਤਪਾਲ ਸਿੰਘ ਖਾਲਸਾ ਜੀ ਨੂੰ ਲੋਕ ਇੰਨਾ ਪਿਆਰ ਦੇ ਰਹੇ ਆ ਇਸ ਪਾਰਟੀ ਨੂੰ ਇੰਨੀ ਲੋਕਪ੍ਰਿਆ ਮਿਲ ਰਹੀ ਆ ਤੇ ਬਾਕੀ ਪਾਰਟੀਆਂ ਦੇ ਘਬਰਾੜ ਦੇ ਵਿੱਚ ਆ ਕੇ ਇੱਕ ਸੁਰ ਦੇ ਵਿੱਚ ਬੋਲ ਕੇ ਪਾਈ ਅਮਰਤਪਾਲ ਸਿੰਘ ਦੇ ਖਿਲਾਫ ਜਿਹੜੀ ਇਹਨਾਂ ਨੇ ਵਿਉਂਤਬੰਦੀ ਕੀਤੀ ਆ ਤੇ ਜਿਹੜੀ ਤੀਸਰੀ ਵਾਰ ਸਰਕਾਰ ਨੇ ਐਨਐਸਏ ਲਗਾਈ ਗਈ ਆ ਸਾਡੀ ਪਾਰਟੀ ਹਾਈ ਕਮਾਂਡ ਵੱਲੋਂ ਜੋ ਹਾਈ ਲੈਵਲ ਕਮੇਟੀ ਹੈ ਜਿਨ੍ਹਾਂ ਦੇ ਦੋ ਮੈਂਬਰ ਸਾਹਿਬ ਮੇਰੇ ਨਾਲ ਵੀ ਬੈਠੇ ਨੇ ਸਰਦਾਰ ਅਮਰਜੀਤ ਸਿੰਘ ਜੀ ਬਾਂਚੜੀ ਸਾਹਿਬ ਤੇ ਸਰਦਾਰ ਹਰਪ੍ਰੀਤ ਸਿੰਘ ਜੀ ਤੋੜ ਸਾਹਿਬ ਇਹਨਾਂ ਨੇ ਨਿਰਦੇਸ਼ ਦਿੱਤੇ ਜੋ ਪਾਰਟੀ ਦੀ ਮੀਟਿੰਗ ਕਰਕੇ ਪੂਰੇ ਪੰਜਾਬ ਦੇ ਵਿੱਚ ਸਾਰੇ ਡੀਸੀ ਦਫ਼ਤਰਾਂ ਦੇ ਵਿੱਚ ਦਫ਼ਤਰਾਂ ਦੇ ਵਿੱਚ ਆਪਾਂ ਡੀਸੀ ਸਾਹਿਬ ਨੂੰ ਜਿਹੜੇ ਮੰਗ ਪੱਤਰ ਦੇਵਾਂਗੇ ਤੇ ਇੱਕ ਰੋਸ ਮਾਰਚ ਵੀ ਕਰਾਂਗੇ ਤਾਕੇ ਜਿਹੜੀ ਇਹ ਗੁੰੰਗੀ ਬੋਲੀ ਸਰਕਾਰ ਆ ਜਿਹੜੀ ਧੱਕੇਸ਼ਾਹੀ ਦੇ ਉੱਤੇ ਹੀ ਆ ਉਹਨੂੰ ਇਹ ਜਵਾਬ ਦਿੱਤਾ ਜਾ ਸਕੇ ਸਰਕਾਰ ਨੂੰ ਜਗਾਇਆ ਜਾ ਸਕੇ ਵੀ ਕਾਨੂੰਨ ਦੇ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ ਕੰਮ ਕਰੋ ਤੇ ਜਿਹੜੇ ਲੋਕ ਸਭਾ ਹਲਕਾ ਖਡੂਰ ਸਾਹ ਦੇ ਵਸਨੀਕ ਆ ਜਿਨ੍ਹਾਂ ਨੇ ਭਾਈ ਅਮਰਤਪਾਲ ਸਿੰਘ ਖਾਲਸਾ ਜੀ ਨੂੰ ਵੋਟ ਪਾ ਕੇ ਇਥੋਂ ਵੱਡੀ ਗਿਣਤੀ ਦੇ ਵਿੱਚ ਫਤਵਾ ਦੇ ਕੇ ਜਿਤਾਇਆ ਉਹਨਾਂ ਦੇ ਜਿਹੜੇ ਕਾਰਜ ਆ ਜਿ ਉਹਨਾਂ ਦੇ ਜਿਹੜੇ ਵਿਕਾਸ ਦੇ ਕਾਰਜ ਹਲਕੇ ਦੇ ਉਹ ਸਹੀ ਤਰੀਕੇ ਨਾਲ ਹੋ ਸਕਣਾਂ ਇਸ ਇਹਦੇ ਤੋਂ ਵੱਡੀ ਤੱਕੇਸ਼ਾਈ ਕੀ ਹੋ ਸਕਦੀ ਆ ਵੀ 2 ਸਾਲ ਦਾ ਟਾਈਮ ਹੋ ਚੱਲਿਆ ਭਾਈ ਅਮਰਪਾਲ ਸਿੰਘ ਖਾਲਸਾਈ ਦੇ ਫੰਡ ਵੀ ਅਜੇ ਤੱਕ ਐਮਪੀ ਕੋਟੇ ਵਾਲੇ ਰਿਲੀਜ਼ ਨਹੀਂ ਕੀਤੇ ਗਏ ਕਿਉਂ ਕਿਉਂਕਿ ਸਰਕਾਰ ਇਹਨਾਂ ਚੀਜ਼ਾਂ ਤੋਂ ਡਰੀ ਆ ਉਹਨਾਂ ਨੂੰ ਪਤਾ ਵੀ ਜਿਹੜੀ ਭਾਈ ਅਮਰਪਾਲ ਸਿੰਘ ਜੀ ਦੇ ਜਦੋਂ ਵਿਕਾਸ ਦੇ ਕਾਰਜ ਜਿਹੜੇ 1-1 ਰੁਪਿਆ ਜਦੋਂ ਲੋਕਾਂ ਦੇ ਕੰਮਾਂ ਤੇ ਲੱਗੂਗਾ ਤੇ ਉਹ 2027 ਦੇ ਵਿੱਚ ਇਹਨਾਂ ਲਈ ਗਲੇ ਦੀ ਹੱਡੀ ਬਣਨਗੇ ਤੇ ਮੁੱਖ ਮੰਤਰੀ ਦੀ ਕੁਰਸੀ ਤੇ ਬਹਿਣਗੇ ਜਵੰਦਾ ਸਾਹਿਬ ਕੀ ਸਟੇਟ ਪੰਜਾਬ ਗਵਰਨਮੈਂਟ ਨੂੰ ਕਾਰਨ ਮੰਨਦੇ ਜੋ ਜਿਹੜੀ ਐਨਐਸਏ ਤੀਜੀ ਵਾਰ ਲੱਗੀ ਐ ਇਹ ਤਾਂ ਸੈਂਟਰ ਗਵਰਨਮੈਂਟ ਨੂੰ ਮੰਨਦੇ ਵੇਖੋ ਜੀ ਇਸ ਮਸਲੇ ਤੇ ਜਿੱਦਾਂ ਬਾਈ ਦੀਪ ਸਿੱਧੂ ਨੇ ਇੱਕ ਵਾਰੀ ਬੋਲਿਆ ਸੀ ਕਿ ਜਿਸ ਨੂੰ ਤੁਸੀਂ ਪੰਜਾਬ ਦਾ ਪੁੱਤ ਸਮਝੇ ਤੇ ਮਹਿੰਦਰ ਦਾ ਮੁੰਡਾ ਜਿਹੜਾ ਇਹ ਸੈਂਟਰ ਦੇ ਨਾਲ ਕਿਉਂ ਖੇੜੀ ਹੋ ਕੇ ਚੱਲੂਗਾ ਤੇ ਉਹ ਗੱਲਾਂ 'ਚ ਸੱਚ ਸਾਬਤ ਹੋ ਰਹੀਆਂ ਸੈਂਟਰ ਦੇ ਨਾਲ ਕਿਉਂ ਖਿਚੜੀ ਹੋ ਕੇ ਪੰਜਾਬ ਸਰਕਾਰ ਅੰਮ੍ਰਿਤਸਰ ਦੇ ਡੀਸੀ ਸਾਹਿਬ ਵੱਲੋਂ ਇਹ ਹਰ ਵਾਰੀ ਰეკਮੈਂਡ ਹੁੰਦੀ ਜਦੋਂ ਐਨਐਸਏ ਲੱਗਦੀ ਆ ਇਹ ਪੰਜਾਬ ਸਰਕਾਰ ਇਹਨਾਂ ਦੀ ਕੁਰਸੀ ਹਿੱਲੀ ਪਈ ਆ ਇਸ ਕਰਕੇ ਉਹ ਸੈਂਟਰ ਦੇ ਕਹਿਣ ਤੇ ਉਹਨਾਂ ਦੀ ਕੱਟਪੁਤਲੀ ਬਣ ਕੇ ਤੇ ਭਾਈ ਅਮਰਪਾਲ ਸਿੰਘ ਦੇ ਖਿਲਾਫ ਜਿਹੜੀ ਇਹ ਵਿਉਂਤਬੰਦੀ ਕਰਕੇ ਤੇ ਇਹ ਤੀਸਰੀ ਵਾਰ ਜਿਹੜੀ ਐਨਐਸਏ ਰਿਪੀਟ ਕੀਤੀ ਆ ਪਾਰਟੀ ਦਾ ਏਜੰਡਾ ਕੀ ਹੈ ਦੇਖੋ ਜੀ ਸਾਡਾ ਮੁੱਖ ਏਜੰਡਾ ਜਿਹੜਾ ਸਭ ਤੋਂ ਵੱਧ ਜਿਹੜਾ ਛੇਵਾ ਦਰਿਆ ਨਸ਼ਿਆਂ ਦਾ ਪੰਜਾਬ ਦੇ ਵਿੱਚ ਅੱਜ ਵਗ ਰਿਆ ਉਸ ਨਸ਼ੇ ਤੇ ਠੱਲ ਪਾਉਣ ਵਾਸਤੇ ਭਾਈ ਅਮਰਤਪਾਲ ਸਿੰਘ ਖਾਲਸਾ ਜੀ ਨੇ ਜਿਹੜੀ ਖਾਲਸਾ ਵੀਰ ਸ਼ੁਰੂ ਕੀਤੀ ਜਿਹਦੇ ਨਾਲ ਨੌ ਜਵਾਨਾਂ ਨੇ ਬਹੁਤ ਵੱਡੀ ਗਿਣਤੀ ਦੇ ਵਿੱਚ ਪ੍ਰੇਰਤੋ ਕੇ ਤੇ ਨਸ਼ੇ ਛੱਡ ਕੇ ਅਮਰਤ ਸ਼ਾਕੇ ਸਿੰਘ ਸਜੇ ਜਿਹੜੀ ਚੀਜ਼ ਸਰਕਾਰ ਨੂੰ ਇਹ ਬਰਦਾਸ਼ਤ ਨਹੀਂ ਹੋਈ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਛੱਡੀ ਛੱਡੀ ਜਿਹੜੀ ਪਹਿਲਾ ਮਕਸਦ ਹੋਊਗਾ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਪੰਜਾਬ ਦੇ ਪਾਣੀਆਂ ਦੀ ਰਾਖੀ ਕਰਨੀ ਪੰਜਾਬ ਦੀ ਰਾਜਧਾਨੀ ਦੀ ਰਾਖੀ ਕਰਨੀ ਪੰਜਾਬ ਦੇ ਮੁੱਦਿਆਂ ਵੱਲ ਧਿਆਨ ਦੇਣਾ ਪੰਥ ਬਚਾਓ ਪੰਜਾਬ ਬਚਾਓ ਦੇ ਕੰਮ ਕਰਾਂਗੇ ਠੀਕ ਹੈ ਜੀ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਪਈ ਸਾਬ ਆ ਜੀ ਭਾਈ ਸਾਹਿਬ ਆਈਮਰਪਾਲ ਸਿੰਘ ਵੱਲੋਂ ਖਾਲਸਾ ਦਾ ਜਿਹੜਾ ਆ ਮੁੱਦਾ ਧਿਆਨ ਆ ਗਿਆ ਸੀ ਮੰਨ ਪਰ ਉਹ ਉਹਨਾਂ ਦੇ ਪਰਿਵਾਰ ਵੱਲੋਂ ਕੇਸ ਕਰੂ ਜਿਹੜਾ ਆ ਦੁਹਰਾਇਆ ਹੀ ਜਾਂਦਾ ਗੱਲ ਇਹ ਦੇਖੋ ਜੀ ਖਾਲਸਾਤਾਨ ਦਾ ਮੁੱਦਾ ਜਿਹੜਾ ਇੱਕ ਹਵਾ ਬਣਾ ਕੇ ਪੇਸ਼ ਕੀਤਾ ਜਾ ਰਿਹਾ ਸਾਡੀ ਪਾਰਟੀ ਜਿਹੜੀ ਇਸ ਮਹਾਰਾਜਾ ਰਣਜੀਤ ਸਿੰਘ ਵਾਲੇ ਰਾਜ ਤੇ ਗੱਲ ਕਰ ਰਹੀ ਆ ਕਿਉਂਕਿ ਜੇ ਕੋ ਵਕਰੀ ਸਟੇਟ ਹੁੰਦੀ ਆ ਜਾਂ ਵੱਖਰਾ ਦੇਸ਼ ਹੁੰਦਾ ਉਹ ਹਮੇਸ਼ਾ ਸੰਵਿਧਾਨ ਤੇ ਚੱਲਦਾ ਤੇ ਸਾਡਾ ਸੰਵਿਧਾਨ ਜਿਹੜਾ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਾਲਾ ਖਾਲਸਾ ਰਾਜ ਵਾਲਾ ਹੋਊਗਾ ਅਸੀਂ ਉਹਦੇ ਤੇ ਕੰਮ ਕਰਾਂਗੇ ਜਿਹਦੇ ਵਿੱਚ ਹਰ ਤਬਕੇ ਨੂੰ ਭਾਵੇਂ ਉਹ Hindu ਭਾਈਚਾਰਾ ਭਾਵੇਂ ਉਹ ਮੁਸਲਮਾਨ ਭਾਈਚਾਰਾ ਭਾਵੇਂ ਇਸਾਈ ਭਾਈਚਾਰਾ ਜਾਂ ਸਾਡੀਆਂ ਹੋਰ ਕਮਿਊਨਿਟੀਆਂ ਉਹਨਾਂ ਨੂੰ ਬਰਾਬਰ ਹੱਕ ਹੋਊਗਾ ਬਰਾਬਰ ਦਾ ਦਰਜਾ ਦਿੱਤਾ ਜਾਊਗਾ ਸਰਕਾਰੀ ਦਰਬਾਰੇ ਹਰ ਵੱਡੇ ਤੋਂ ਛੋਟੇ ਦੀ ਬਰਾਬਰ ਕੰਮ ਹੋਣਗੇ ਕਿਸੇ ਨਾਲ ਧੱਕੇਸ਼ਾਹੀ ਨਹੀਂ ਹੋਊਗੀ ਬਰਾਬਰ ਸਾਰਿਆਂ ਨੂੰ ਜਿਹੜਾ ਪ੍ਰਸ਼ਾਦਾ ਪਾਣੀ ਜਿਹੜਾ ਮਿਲੂਗਾ ਇਸ ਕਰਕੇ ਸਾਡਾ ਜਿਹੜਾ ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜ ਆ ਉਹਦੇ ਤੇ ਅਸੀਂ ਕੰਮ ਕਰ ਰਹੇ ਹਾਂ